ਕਿਹੜੇ ਮੋਦੀ ਮਾਦੀ ਵਰਗੇ ਸਾਡੇ ਅੱਗੇ ਕੀ ਅੜਨਗੇ, ਜਿੱਥੇ ਆਹ ਜਜ਼ਬਾ, ਜਿੱਥੇ ਆਹ ਸੋਚ ਬੈਠੀ ਆ। ਹੁਣ ਸਤਿ ਸ੍ਰੀ ਅਕਾਲ। ਹੁਣ ਮੈਂ ਜਿਵੇਂ ਕਿਹਾ, ਮੈਂ ਬੋਲਣਾ ਤਾਂ ਕੁਝ ਹੋਰ ਸੀ। ਸ਼ੁਰੂ ਫਿਰ ਆਪਾਂ ਸੰਤਾਂ ਤੋਂ ਹੀ ਕਰਦੇ ਹਾਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸਾਡੇ ਮਹਾਨ ਸ਼ਹੀਦ, ਕਿਉਂਕਿ ਇਹ ਸਾਨੂੰ ਇਹ ਸਾਨੂੰ ਡਰਾਉਂਦੇ ਆ ਵੀ ਤੁਸੀਂ ਉਹਨਾਂ ਸ਼ਹੀਦਾਂ ਦਾ ਨਾਂ, ਤੁਸੀਂ ਆਪਦੇ ਗੁਰੂਆਂ ਦਾ ਨਾਂ, ਉਹਨਾਂ ਦਾ ਫਲਸਫਾ, ਉਹਨਾਂ ਦੇ ਸਿਧਾਂਤਾਂ ਦੀ ਗੱਲ ਨਾ ਕਰੋ। ਇਹ ਡਰਾਉਂਦੇ ਆ। ਇਹਨਾਂ ਨੂੰ ਪਤਾ ਜੇ ਉਹਨਾਂ ਦੀ ਗੱਲ ਕਰਨਗੇ, ਇਹਨਾਂ ਨੇ ਸਾਨੂੰ ਜਿਉਣ ਨਹੀਂ ਦੇਣਾ। ਮੁੜ ਕੇ ਸਾਡੀਆਂ ਸਰਦਾਰੀਆਂ, ਜਿਹੜਾ ਅੱਜ ਸਰਕਾਰ ਸਮਝ ਰਹੀ ਹੈ ਨਾ ਵੀ ਸੱਭਿਆਚਾਰਕ, ਆਰਥਿਕ ਤੇ ਸਮਾਜਿਕ ਸਰਦਾਰੀ ਦਿੱਲੀ ਦੀ ਹੋਵੇ ਤੇ ਪੰਜਾਬ ਨਹੀਂ ਬਰਦਾਸ਼ਤ ਕਰ ਸਕਦਾ। ਤੁਸੀਂ ਆਰਥਿਕ ਸਰਦਾਰੀ ਲੈ ਲਓ, ਬਥੇਰੀ ਲੁੱਟ ਖਸੁੱਟ ਕੀਤੀ ਆ ਪਹਿਲਾਂ ਸਾਡੇ ਨਾਲ, ਸਾਡੇ ਲੀਡਰ ਹੀ ਲੁੱਟ ਖਸੁੱਟ ਕਰੀ ਗਏ, ਅਸੀਂ ਐਂ ਨਹੀਂ ਇਕੱਠੇ ਹੋਏ ਸੀ। ਪਰ ਜਦੋਂ ਸਾਡੀ ਸੱਭਿਆਚਾਰਕ ਸਰਦਾਰੀ ਤੇ ਆਉਂਗੇ, ਸਮਾਜਿਕ ਸਰਦਾਰੀ ਤੇ ਆਉਂਗੇ, ਫੇਰ ਨਹੀਂ ਅਸੀਂ ਸਹਿੰਦੇ। ਫੇਰ ਪੰਜਾਬ ਹਮੇਸ਼ਾ ਆਪਦਾ ਬਾਗੀਪੁਣਾ ਦਿਖਾਉਂਦਾ। ਇੱਕ ਬਾਗੀਪੁਣਾ ਅਸੀਂ ਚੁਰਾਸੀ ਤੋਂ ਬਾਅਦ ਦਿਖਾਇਆ ਸੀ ਤੇ ਅੱਜ ਫੇਰ ਪੰਜਾਬ ਜਵਾਨ ਹੋਇਆ ਤੇ ਆਹ ਖੜਾ ਜਵਾਨ ਹੋਇਆ। ਤੁਸੀਂ ਲਾ ਲਓ ਨਸ਼ਿਆਂ ਤੇ, ਤੁਸੀਂ ਲਾ ਲਓ ਗਾਣਿਆਂ ਤੇ, ਤੁਸੀਂ ਕਹਿ ਦਿਓ ਪੰਜਾਬ ਦੀ ਜਵਾਨੀ ਜਾਗਦੀ ਨਹੀਂ ਜਾਂ ਪੰਜਾਬ ਦੀ ਜਵਾਨੀ ਚੱਲੀ ਆ ਬਾਹਰ। ਆ ਖੜੇ ਆ ਪਤੰਦਰ ਸਾਹਮਣੇ, ਵਰਾ ਦਿਓ ਇਹਨਾਂ ਤੇ ਡਾਂਗਾਂ ਗੋਲੀਆਂ, ਖੜ ਜਾਣਗੇ, ਅਸੀਂ ਨਾਲ ਖੜੇ ਆ। ਸੋ ਪੰਜਾਬ ਦਾ ਬਾਗੀਪੁਣਾ ਜਿਹੜਾ ਇਹ ਜਾ ਨਹੀਂ ਸਕਦਾ। ਇਹ ਕਿਉਂ ਨਹੀਂ ਜਾ ਸਕਦਾ? ਅਸੀਂ ਸਮਝਦੇ ਹਾਂ ਸਾਡਾ ਸਿਧਾਂਤ ਜਾਂ ਅਸੀਂ ਇਹ ਚਿਣਗ ਨਿਕਲਦੀ ਕਿੱਥੋਂ ਆ? ਇਹ ਨਿਕਲਦੀ ਚਿਣਗ ਉੱਥੋਂ ਆ ਜਦੋਂ ਦਸਵੇਂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਾਵਾ ਦੇਤਾ ਸੀ, ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਇਹ ਯਾਦ ਕਰੇ ਮੇਰੀ ਗੁਰਿਆਈ। ਉਸ ਤੋਂ ਬਾਅਦ ਸਾਡੇ ਤੋਂ ਸਾਨੂੰ ਗੁਲਾਮ ਇਹ ਕਿਸੇ ਆਪਦੀਆਂ ਸਾਜ਼ਿਸ਼ਾਂ ਅਧੀਨ ਤਾਂ ਰੱਖ ਲੈਣਗੇ, ਪਰ ਅਸੀਂ ਗੁਲਾਮੀ ਕਦੇ ਪ੍ਰਵਾਨ ਨਹੀਂ ਕਰਦੇ। ਪ੍ਰਵਾਨ ਕਰਾ ਕੇ ਦਿਖਾ ਦੇਣ। ਆ ਜਿਹੜੇ ਨਵੇਂ ਕਾਨੂੰਨ ਆਏ ਆ, ਇਹ ਕੱਲਾ ਆਰਥਿਕਤਾ ਦੀ ਗੱਲ ਹੁੰਦੀ, ਕੱਲੀ ਐਮ ਐਸ ਪੀ ਦੀ ਗੱਲ ਹੁੰਦੀ ਤਾਂ ਮੈਂ ਤਾਂ ਨਹੀਂ ਇੱਥੇ ਆਉਂਦਾ ਸੀ, ਪਰ ਨਾ ਤੁਸੀਂ ਆਉਂਦੇ ਸੀ। ਪਰ ਗੱਲ ਸਾਡੀ ਹੋਂਦ ਤੇ ਆ ਗਈ ਆ। ਹੋਂਦ ਦੀ ਜਦੋਂ ਗੱਲ ਕਰਦੇ ਆ, ਸਾਡਾ ਸੱਭਿਆਚਾਰ, ਸਾਡਾ ਇਤਿਹਾਸ, ਸਾਡਾ ਫਲਸਫਾ, ਸਾਡੀ ਮਾਂ ਬੋਲੀ, ਸਾਡੇ ਪਾਣੀ, ਸਾਡੀ ਹੋਂਦ ਤਾਂ ਸਾਡੀ ਧਰਤੀ ਤੇ ਪਈ ਆ ਨਾ, ਸਾਡੀ ਸਿਆਸਤ ਵੀ ਸਾਡੀ ਧਰਤੀ ਨਾਲ ਜੁੜੀ ਹੋਈ ਆ। ਸੋ ਜੇ ਅਸੀਂ ਆਪਦੀ ਹੋਂਦ ਦੀ ਗੱਲ ਕਰਦੇ ਆ, ਫੇਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਅਗਲੇ ਆ ਕੇ ਪਤੰਦਰ ਖੜੇ ਹੋ ਜਾਂਦੇ ਆ ਵੀ ਆ ਜਾਓ ਬਾਈ, ਭਾਈ ਨੂੰ ਵਾਣ ਇੱਕੋ ਜਿਹੀ ਆ, ਹੁਣ ਕੋਈ ਨਹੀਂ ਤੁਹਾਡੇ ਕੋਲੇ ਬਥੇਰੀ ਪਾਵਰ ਹੋਊਗੀ, ਪਰ ਜਿਹੜਾ ਜਜ਼ਬਾ ਅਸੀਂ ਆਪਦੇ ਅੰਦਰ, ਜਿਹੜੀ ਚਿਣਗ ਆਪਦੇ ਅੰਦਰ ਲਈ ਬੈਠੇ ਆ, ਉਹਨੂੰ ਕਿੱਥੋਂ ਕੱਢੋਗੇ?